ਮੁਸਲਮਾਨ ਸਾੜਨ ਤੋਂ ਚਿੜਦੇ। ਉਹ ਆਂਹਦਾ, ਨਾ, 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 ਇਹਨਾਂ ਨੂੰ ਸੰਸਕਾਰ ਨਹੀਂ ਕਰਨਾ, ਤੂੰ ਕਬਰ ਬਣਾਓ। ਮੁਸਲਮਾਨ ਸਾੜਨ ਤੋਂ ਡਰਦੇ, ਹਿੰਦੂ ਸੜਦੇ ਗੋਰ। ਸੰਸਕਾਰ ਕਰੋ। ਮੁਸਲਮਾਨ ਸਾੜਨ ਤੋਂ ਡਰਦੇ, ਹਿੰਦੂ ਡਰਦੇ ਗੋਰ। ਦੋਵੇਂ ਇਸੇ ਦੇ ਵਿੱਚ ਮਰਦੇ, ਦੋਵਾਂ ਦੀ ਇਹੋ ਖੌਰ। ਕਿਤੇ ਰਾਮਦਾਸ, ਕਿਤੇ ਫਤਿਹ ਮੁਹੰਮਦ, ਕਿਤੇ ਰਾਮ ਮੁਹੰਮਦ, ਕਿਤੇ ਫਤਿਹ ਮੁਹੰਮਦ, ਵਿੱਚ ਕਦੀਮੀ ਸ਼ੋਰ। ਮਿਟ ਗਿਆ ਦੋਵਾਂ ਦਾ ਝਗੜਾ, ਨਿਕਲ ਕੇ ਪਿਆ ਕੋਈ ਹੋਰ। ਉਹਦੇ ਦੇ ਅੰਦਰ ਉਦੋਂ ਨਿਕਲ ਜਾਂਦਾ ਐ, ਤੇਰੀ ਬੁੱਕਲ ਦੇ ਵਿੱਚ ਚੋਰ।
ਤਾਂ ਹੀ ਆਖਿਆ ਸੀ ਨਾ, ਮਨ ਤੂੰ ਜੋਤ ਸਰੂਪ ਹੈ।
ਦੱਸਦਾ ਨਹੀਂ।
ਕਿੱਡੀ 420 ਵਾਲੀ ਬਾਤ ਹੋਈ, ਅਸੀਂ ਮਿਲਣ ਗਏ ਉਹਨੂੰ ਵਿੱਚ ਕਾਬੇ, ਸਾਡੀ ਉੱਥੇ ਵੀ ਨਹੀਂ ਮੁਲਾਕਾਤ ਹੋਈ। ਖਾਨਾ ਕਾਬਾ ਤੇ ਮੰਦਰ ਮਸੀਤ ਖਾਲੀ, ਇਹਨਾਂ ਕਾਜ਼ੀਆਂ ਦੀ ਕਾਲੀ ਰਾਤ ਹੋਈ। ਜਦੋਂ ਲੱਭਾ ਤੇ ਆਪਣੇ ਹੀ ਘਰੋਂ ਲੱਭਾ, ਉਹ ਮਿਹਰਬਾਨ ਜਦੋਂ ਮੁਰਸ਼ਿਦ ਦੀ ਜ਼ਾਤ ਹੋਈ। ਵਾਹ। ਜਦੋਂ ਗੁਰੂ ਨੇ ਦੱਸਿਆ, ਉਹ ਤੇ ਤੇਰੇ ਅੰਦਰ ਹੀ ਬੈਠਾ ਐ।
ਹਾਂ ਜੀ।
ਤੇ ਤੂੰ ਬਾਹਰ ਕਿਹਨੂੰ ਲੱਭਦਾ ਫਿਰਦਾ ਐਂ? ਤੈਨੂੰ ਬਾਹਰ ਦੱਸ ਕਿਹਦੀਆਂ ਉਡੀਕਾਂ, ਓਏ ਅੰਦਰ ਵਸੇਰਾ ਯਾਰ ਦਾ, ਕੰਧ ਢਾਹ ਦੇ ਜੇ ਲਾਉਣੀਆਂ ਈ ਪ੍ਰੀਤਾਂ। ਤੇ ਅੰਦਰ ਵਸੇਰਾ ਯਾਰ ਦਾ, ਉਹ ਤੇ ਤੇਰੇ ਅੰਦਰ ਵਸਣ ਡਿਆ, ਤੇ ਜਿਹਨੂੰ ਬਾਹਰ ਲੱਭਦਾ ਫਿਰਦਾ, ਉਹ ਤੇ ਤੇਰੇ ਅੰਦਰ ਵਿੱਚ ਐ। ਕਿਉਂ? ਜਿਹਨੇ ਲੱਭਾ ਤੇ ਆਪਣੇ ਅੰਦਰੋਂ ਲੱਭਾ ਐ, ਉਹ ਦੂਰ ਨਹੀਂ ਜਾਣਾ ਪਿਆ। ਮੈਂ ਇੱਕ ਜਗ੍ਹਾ ਨਿੱਕੇ ਹੁੰਦਿਆਂ ਗਾ ਲਿਆ ਮੈਂ, ਤੇ ਮੈਂ ਗਾਣੇ ਗਾੜੀ ਫਕੀਰ ਹੀ ਬੈਠੇ ਸਨ ਸਾਰੇ ਸੰਤ।
ਜੀ।
ਤੇ ਮੈਂ ਗਾ ਰਿਹਾ, ਦੂਰ ਜਾਣ ਵਾਲਿਆ ਕਿੱਥੇ ਡੇਰਾ ਲਾ ਲਿਆ। ਇੰਨਾ ਕੁ ਸੀ ਫਿਕਰਾ ਮੈਂ ਗਿਆ ਨਾ, ਮੈਂ ਉੱਥੇ ਗਿਆ, ਵੇ ਦੂਰ ਜਾਣ ਵਾਲਿਆ ਕਿੱਥੇ ਡੇਰਾ ਲਾ ਲਿਆ, ਵੇ ਦੂਰ ਜਾਣ ਵਾਲਿਆ ਕਿੱਥੇ ਡੇਰਾ ਲਾ ਲਿਆ। ਉਹ ਕਹਿੰਦੇ, ਬੇਟੇ, ਦੂਰ ਵਾਲੇ ਨੂੰ ਵਾਜਾਂ ਮਾਰਦਾ, ਜਿਹੜਾ ਤੇਰੇ ਕੋਲ ਐ, ਉਹਨੂੰ ਕਿਉਂ ਨਹੀਂ ਸੱਦਦਾ?
ਉਹ ਜਿਹੜਾ ਅੰਦਰ ਹੈ, ਜਿਵੇਂ ਤੁਸੀਂ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਸਿੱਧਾਂ ਨੇ ਵੀ ਗੁਰੂ ਨਾਨਕ ਦੇਵ ਜੀ ਨੂੰ ਇਹੋ ਪੁੱਛਿਆ ਸੀ। ਸਿੱਧਾਂ, ਜਪਜੀ ਸਾਹਿਬ ਜਿਹੜਾ ਵਾ, ਇਹ ਆਪਾਂ ਪੜ੍ਹਦੇ ਆਂ, ਇਹ ਮੂਲ ਮੰਤਰ ਮਹਾਰਾਜ ਨੇ ਸਭ ਤੋਂ ਪਹਿਲਾਂ ਉਚਾਰਿਆ ਵਾ ਸੁਲਤਾਨਪੁਰ ਲੋਧੀ।
ਜੀ।
ਤੇ ਜਪਜੀ ਸਾਹਿਬ ਦਾ ਬਾਕੀ ਸਾਰਾ ਪਾਠ ਜਿਹੜਾ ਬਾਅਦ ਚ 37 ਸਾਲ ਦੀ ਉਮਰ ਚ ਉਚਾਰਿਆ।
ਜੀ।
37 ਸਾਲ ਬਾਅਦ ਜਪਜੀ ਸਾਹਿਬ ਦੀ ਬਾਣੀ ਰਚੀ ਹੈ। ਤੇ ਸਵਾਲ ਕੀ ਆ ਸਭ ਤੋਂ ਪਹਿਲਾਂ, ਉਹ ਵੀ ਸਿੱਧਾਂ ਦਾ ਇਹੋ ਸਵਾਲ ਹੈ ਵੀ ਮਹਾਰਾਜ, ਆਹ ਜਿਹੜੇ ਤਿੰਨ ਕੁਐਸਚਨ ਕੀਤੇ ਉਹਨਾਂ ਨੇ, ਸੋਚੇ ਸੋਚ ਨਾ ਹੋਵਈ, ਚੁੱਪੈ ਚੁੱਪ ਨਾ ਹੋਵਈ, ਇਹ ਸਾਰੇ ਸਵਾਲ ਹੈ ਉਹਨਾਂ ਦੇ।
ਜੀ।
ਤੇ ਮਹਾਰਾਜ ਨੇ ਅੱਗੇ ਅੱਗੇ ਜਾ ਕੇ ਫਿਰ ਜਦੋਂ ਪੁੱਛਦੇ ਵੀ ਕਿਵ ਸਚਿਆਰਾ ਹੋਈਐ, ਕਿਵ ਕੂੜੇ ਤੁੱਟੇ ਪਾਲ, ਉਹ ਕਹਿੰਦੇ ਵੀ ਨਹਾਉਣ ਨਾਲ ਰੱਬ ਮਿਲ ਜੂ? ਮਹਾਰਾਜ ਕਹਿੰਦੇ ਨਹੀਂ।
ਉਹਨੇ ਜੀ ਚੁੱਪ ਕਰਨ ਨਾਲ ਮਿਲ ਜੂ? ਮਹਾਰਾਜ ਕਹਿੰਦੇ ਨਹੀਂ। ਤੁਸੀਂ ਵੇਖੋ, ਜਿਹੜਾ ਨਹਾਉਣ ਦੀ ਗੱਲ ਕਰਦਾ, ਉਹ ਵੀ ਮਹਾਰਾਜ ਨੇ ਕੰਡਮ ਕਰਤਾ, ਤੇ ਜਿਹੜਾ ਮੌਨ ਵਰਤ ਰੱਖਦਾ, ਮਹਾਰਾਜ ਨੇ ਉਹ ਵੀ ਕੰਡਮ ਕਰਤਾ। ਕਹਿੰਦਾ ਚੁੱਪੈ ਚੁੱਪ ਨਾ ਹੋਵੇ ਜੇ ਲਾਇ ਰਲ ਨਾ ਵਿਤਾਰ। ਮਹਾਰਾਜ ਕਹਿੰਦੇ, ਉਹਨਾਂ ਫਿਰ ਪੁੱਛਿਆ ਵੀ ਕਿਵ ਸਚਿਆਰਾ ਹੋਈਏ, ਫਿਰ ਕਿੱਦਾਂ ਬੰਦਾ ਸਚਿਆਰ ਸਿਆਣਾ ਬਣ ਸਕਦਾ? ਮਹਾਰਾਜ ਕਹਿੰਦੇ ਬਣ ਸਕਦਾ, ਇੱਕੋ ਚੀਜ਼ ਨਾਲ ਬਣ ਸਕਦਾ। ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁੱਟੇ ਪਾਲ। ਮਹਾਰਾਜ ਕਹਿੰਦੇ ਹੁਕਮ ਰਜ਼ਾਈ ਚੱਲਣਾ ਤੇ ਨਾਨਕ ਲਿਖਿਆ ਨਾਲ। ਜਿਹੜਾ ਰੱਬ ਦੇ ਹੁਕਮ ਨੂੰ ਪਛਾਣਦਾ। ਅਸੀਂ ਰੱਬ ਦੇ ਹੁਕਮ ਨੂੰ ਪਛਾਣਦੇ ਨਹੀਂ। ਰੱਬ ਸਾਨੂੰ ਜੋ ਕਹਿੰਦਾ ਅਸੀਂ ਕਰਦੇ ਨਹੀਂ।